ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਫੇਰ ਆਪਾਂ ਇੱਕ ਨਵੇਂ ਵਿਸ਼ੇ ਤੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ। ਕਹਿੰਦੇ ਵਕਤ ਤੁਹਾਡਾ ਏ, ਚਾਹੇ ਇਸ ਨੂੰ ਸੋਨੇ ਦਾ ਬਣਾ ਲਓ, ਚਾਹੇ ਇਸ ਨੂੰ ਮਿੱਟੀ ਦੇ ਵਿੱਚ ਰੋਲ ਦਿਓ। ਕਈ ਵਾਰ ਅਸੀਂ ਜ਼ਿੰਦਗੀ ਦੇ ਵਿੱਚ ਸਾਰੀ ਉਮਰ ਵਧੀਆ ਤਰੀਕੇ ਦੇ ਨਾਲ ਚੱਲ ਰਹੇ ਹੁੰਦੇ ਹਾਂ, ਚੰਗੀ ਸ਼ਖਸੀਅਤ ਉੱਭਰ ਰਹੀ ਹੁੰਦੀ ਹੈ ਸਾਡੀ, ਪਰ ਜ਼ਿੰਦਗੀ ਦੇ ਵਿੱਚ ਕਈ ਵਾਰ ਇੱਕ ਵਾਰੀ ਕੀਤੀ ਗਲਤੀ ਸਾਨੂੰ ਕਿਸੇ ਵੱਡੇ ਮੁਕਾਮ 'ਤੇ ਪਹੁੰਚਣ ਲਈ ਨਾਕਾਮਯਾਬ ਬਣਾ ਦਿੰਦੀ ਹੈ। ਪਰ ਜੇਕਰ ਤੁਸੀਂ ਅੱਜ ਇਮਾਨਦਾਰੀ ਦੇ ਰਸਤੇ 'ਤੇ ਚੱਲ ਰਹੇ ਹੋ ਤਾਂ ਚੱਲਦੇ ਰਹੋ, ਕਦੇ ਵੀ ਪਿੱਛੇ ਮੁੜ ਕੇ ਨਾ ਦੇਖੋ। ਜੇ ਤੁਹਾਡੇ ਮਨ ਦੇ ਵਿੱਚ ਕੋਈ ਗਲਤ ਵਿਚਾਰ, ਖਿਆਲ ਆਉਂਦੇ ਨੇ ਤਾਂ ਉਹਨਾਂ ਨੂੰ ਕਦੇ ਵੀ ਨਾ ਆਪਣੇ ਉੱਤੇ ਹਾਵੀ ਹੋਣ ਦਿਓ। ਕਦੇ ਵੀ ਕਿਸੇ ਨਾਲ ਜ਼ਿੰਦਗੀ ਦੇ ਵਿੱਚ ਧੋਖਾ ਜਾਂ ਕੋਈ ਛਲ ਕਪਟ ਕਦੇ ਨਹੀਂ ਕਰਨਾ ਚਾਹੀਦਾ। ਜਿਹੋ ਜਿਹੀ ਤੁਹਾਡੀ ਸ਼ਖਸੀਅਤ ਤੁਸੀਂ ਬਣਾ ਕੇ ਰੱਖੀ ਹੋਈ ਹੈ, ਉਹੋ ਜਿਹੀ ਬਣਾ ਕੇ ਰੱਖੋ। ਕਿਸੇ ਵੀ ਚੀਜ਼ ਦੇ ਲਾਲਚ ਦੇ ਵਿੱਚ ਆ ਕੇ, ਚਾਹੇ ਜਿੰਨਾ ਮਰਜ਼ੀ ਕੋਈ ਵੱਡਾ ਲਾਲਚ ਦੇਵੇ, ਪਰ ਕਿਸੇ ਦੇ ਲਾਲਚ ਦੇ ਵਿੱਚ ਆ ਕੇ ਤੁਸੀਂ ਆਪਣੀ ਸਾਰੀ ਉਮਰ ਦੀ ਜਿਹੜੀ ਇਮਾਨਦਾਰੀ ਵਰਤੀ ਹੋਈ ਹੈ, ਉਹਨੂੰ ਕਦੇ ਨਾ ਖੋਵੋ। ਤੁਹਾਡੇ ਮਨ ਦੇ ਵਿੱਚ ਆਏ ਜਿਹੜੇ ਮਾੜੇ ਵਿਚਾਰ ਨੇ, ਉਹ ਤੁਹਾਡੀ ਇਮਾਨਦਾਰੀ ਤੇ ਤੁਹਾਡੀ ਚੰਗੀ ਸ਼ਖਸੀਅਤ ਨੂੰ ਖਤਮ ਕਰ ਦਿੰਦੇ ਨੇ। ਜੋ ਤੁਹਾਨੂੰ ਮਿਲਣਾ ਵੀ ਹੁੰਦਾ ਹੈ, ਪਰ ਉਹ ਤੁਹਾਨੂੰ ਨਹੀਂ ਪਤਾ ਹੁੰਦਾ, ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਆਪਾਂ ਨੂੰ ਅੱਗੇ ਫਿਊਚਰ ਦੇ ਵਿੱਚ ਕੀ ਮਿਲਣਾ ਹੈ, ਪਰ ਸਾਨੂੰ ਉਹ ਨਹੀਂ ਮਿਲਦਾ ਹੈਗਾ, ਸਿਰਫ ਕਿਹਦੀ ਵਜ੍ਹਾ ਕਰਕੇ? ਮਨ ਦੇ ਵਿੱਚ ਆਏ ਮਾੜੇ ਵਿਚਾਰਾਂ ਕਰਕੇ। ਸੋ ਇਸੇ ਦੇ ਨਾਲ ਰਿਲੇਟਡ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣ ਲੱਗੀ ਹਾਂ। ਤੁਹਾਡੀ ਜ਼ਿੰਦਗੀ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਸਕੂਨ ਨਾਲ ਜਿਉਣ ਲਈ ਪ੍ਰੇਰਿਤ ਕਰੇਗੀ। ਇੱਕ ਸੇਠ ਦੀ ਦੁਕਾਨ 'ਤੇ ਇੱਕ ਲੜਕਾ ਕੰਮ ਕਰਦਾ ਹੁੰਦਾ ਹੈ, ਪਰ ਬਹੁਤ ਜ਼ਿਆਦਾ ਇਮਾਨਦਾਰ ਹੁੰਦਾ ਹੈ। ਸੇਠ ਉਹਨੂੰ ਬੇਈਮਾਨੀ ਕਰਨ ਲਈ ਕਹਿੰਦਾ ਹੁੰਦਾ ਹੈ ਵੀ ਤੂੰ ਇਹ ਜਿਹੜਾ ਰਾਸ਼ਨ ਪਾਣੀ ਹੁੰਦਾ ਹੈ, ਉਹਦੇ ਵਿੱਚ ਕੋਈ ਹੋਰ ਚੀਜ਼ਾਂ ਮਿਲਾ ਦੇ, ਪਰ ਉਹ ਨੌਕਰ ਜਿਹੜਾ ਲੜਕਾ ਹੁੰਦਾ ਉਹ ਨਹੀਂ ਮੰਨਦਾ ਹੈਗਾ, ਜਿਹੜਾ ਉਸ ਦੁਕਾਨ 'ਤੇ ਕੰਮ ਕਰਦਾ ਹੁੰਦਾ ਹੈ। ਤਾਂ ਉਸ ਤੋਂ ਬਾਅਦ ਫਿਰ ਸੇਠ ਆ ਜਿਹੜਾ ਉਹਨੂੰ ਉਸ ਦੁਕਾਨ ਤੋਂ ਕੰਮ ਤੋਂ ਕੱਢ ਦਿੰਦਾ ਹੈ। ਉਹ ਰੋਂਦਾ ਹੋਇਆ ਘਰੇ ਜਾ ਰਿਹਾ ਹੁੰਦਾ ਕਿਉਂਕਿ ਘਰ ਦੇ ਵਿੱਚ ਅੰਤਾਂ ਦੀ ਗਰੀਬੀ ਹੁੰਦੀ ਹੈ। ਦੂਜੇ ਪਾਸੇ ਥੋੜ੍ਹੀ ਦੂਰ ਜਾਂਦੇ ਹੀ ਉਹਨੂੰ ਇੱਕ ਭਿਖਾਰੀ ਮਿਲ ਜਾਂਦਾ ਹੈ। ਉਸ ਭਿਖਾਰੀ ਨੇ ਤਿੰਨ ਮੋਢੇ 'ਤੇ ਪੋਟਲੀਆਂ ਰੱਖੀਆਂ ਹੁੰਦੀਆਂ ਨੇ। ਉਹਨੂੰ ਆਵਾਜ਼ ਮਾਰਦਾ ਉਹ ਲੜਕੇ ਨੂੰ ਵੀ ਬੇਟਾ, ਮੈਂ ਬਜ਼ੁਰਗ ਹੋ ਗਿਆ, ਮੇਰੀਆਂ ਤਿੰਨ ਪੋਟਲੀਆਂ ਨੇ, ਇਹ ਇੱਕ ਪੋਟਲੀ ਤੂੰ ਚੱਕ ਲੈ, ਮੈਨੂੰ ਮੇਰੀ ਮੰਜ਼ਿਲ 'ਤੇ ਪਹੁੰਚਾ ਦੇ, ਮੇਰੇ ਘਰ ਤੱਕ ਪਹੁੰਚਾ ਦੇ। ਉਹ ਲੜਕਾ ਕਹਿੰਦਾ ਠੀਕ ਹੈ। ਰਾਹੁਲ ਨਾਂ ਦਾ ਲੜਕਾ ਹੁੰਦਾ, ਉਹ ਕਹਿੰਦਾ ਠੀਕ ਹੈ ਬਾਬਾ ਜੀ, ਮੈਂ ਤੁਹਾਡੀ ਜਿਹੜੀ ਪੋਟਲੀ ਹੈ ਤੁਹਾਡੇ ਘਰ ਤੱਕ ਪਹੁੰਚ। ਤਾਂ ਉਸ ਤੋਂ ਬਾਅਦ ਜਦੋਂ ਉਹ ਲੜਕਾ ਪੋਟਲੀ ਚੱਕੀ ਜਾ ਰਿਹਾ ਹੁੰਦਾ, ਅੱਗੇ ਇੱਕ ਨਦੀ ਆਉਂਦੀ ਹੈ। ਜਦੋਂ ਨਦੀ ਨੂੰ ਪਾਰ ਕਰ ਲੈਂਦਾ ਉਹ, ਫਿਰ ਉਸ ਤੋਂ ਬਾਅਦ ਉਹ ਬਾਬਾ ਜਿਹੜਾ ਹੁੰਦਾ ਭਿਖਾਰੀ ਹੁੰਦਾ, ਉਹ ਉੱਥੇ ਹੀ ਖੜ੍ਹਾ ਰਹਿੰਦਾ। ਉਹ ਕਹਿੰਦਾ ਵੀ ਮੇਰੇ ਤੋਂ ਆਹ ਦੂਸਰੀ ਪੋਟਲੀ ਵੀ ਚੱਕੀ ਨਹੀਂ ਜਾ ਰਹੀ ਹੈਗੀ, ਵੀ ਇਹ ਵੀ ਤੂੰ ਚੱਕ ਲੈ, ਮੈਂ ਤੈਨੂੰ ਤਿੰਨ ਜਿਹੜੇ ਸੋਨੇ ਦੇ ਸਿੱਕੇ ਹੋਰ ਦੇ ਦੂੰਗਾ। ਪਹਿਲਾਂ ਵੀ ਉਹਨੂੰ ਤਿੰਨ ਸੋਨੇ ਦੇ ਸਿੱਕਿਆਂ ਦੇ ਲਾਲਚ ਦੇ ਵਿੱਚ ਉਹਨੂੰ ਪੋਟਲੀ ਚੱਕਣ ਲਈ ਕਹਿ ਦਿੰਦਾ ਹੁੰਦਾ ਹੈ। ਤਾਂ ਜਦੋਂ ਉਹ ਕਹਿੰਦਾ ਵੀ ਲੜਕਾ ਕਹਿੰਦਾ ਵੀ ਚਲੋ ਮੇਰਾ ਵਧੀਆ, ਬਹੁਤ ਵਧੀਆ ਕੰਮ ਬਣ ਗਿਆ, ਵੀ ਚਲ ਮੈਨੂੰ ਉੱਧਰੋਂ ਉਹਨੇ ਸੇਠ ਨੇ ਕੰਮ ਤੋਂ ਕੱਢ ਦਿੱਤਾ ਸੀ, ਤਾਂ ਦੂਜੇ ਪਾਸੇ ਜਿਹੜਾ ਮੈਨੂੰ ਇਹ ਕੰਮ ਹੈ ਜਿਹੜਾ ਹੁਣ ਵੀ ਚੱਲ ਮੈਨੂੰ ਸੋਨੇ ਦੇ ਸਿੱਕੇ ਮਿਲ ਗਏ, ਮੇਰੇ ਘਰ ਦਾ ਗੁਜ਼ਾਰਾ ਜਿਹੜਾ ਵਧੀਆ ਚੱਲਣ ਲੱਗ ਜਾਊਗਾ। ਤਾਂ ਉਹ ਜਿਹੜਾ ਲੜਕਾ ਹੁੰਦਾ ਤਾਂ ਉਹਦੀ ਭਿਖਾਰੀ ਦੀ ਦੂਸਰੀ ਪੋਟਲੀ ਵੀ ਆਪਣੇ ਮੋਢਿਆਂ 'ਤੇ ਚੁੱਕ ਲੈਂਦਾ। ਉਸ ਤੋਂ ਬਾਅਦ ਫਿਰ ਜਦੋਂ ਉਹ ਅੱਗੇ ਜਾ ਰਿਹਾ ਹੁੰਦਾ, ਫਿਰ ਅੱਗੇ ਪਹਾੜ ਆਉਂਦੇ ਨੇ ਕੁਝ, ਪਹਾੜਾਂ 'ਤੇ ਜਦੋਂ ਚੜ੍ਹਨ ਲੱਗਦਾ ਫਿਰ ਉਹ ਬਾਬਾ ਕਹਿੰਦਾ ਹੈ ਵੀ ਪੁੱਤਰ, ਮੈਂ ਤੈਨੂੰ 3 ਸਿੱਕੇ ਸੋਨੇ ਦੇ ਹੋਰ ਦੇ ਦੂੰਗਾ, ਤੂੰ ਮੇਰੀ ਇਹ ਤੀਸਰੀ ਪੋਟਲੀ ਵੀ ਰੱਖ ਲੈ, ਮੇਰੇ ਤੋਂ ਚੜ੍ਹਿਆ ਨਹੀਂ ਜਾਣਾ ਹੈਗਾ, ਮੈਂ ਬਹੁਤ ਬਜ਼ੁਰਗ ਹੋ ਚੁੱਕਿਆ। ਉਹ ਲੜਕਾ ਜਦੋਂ ਪਹਾੜ 'ਤੇ ਚੜ੍ਹਨ ਲੱਗਦਾ, ਉਹਦੇ ਮਨ ਦੇ ਵਿੱਚ ਬੁਰੇ ਖਿਆਲ ਆਉਂਦੇ ਨੇ ਵੀ ਇਹ ਤਿੰਨੇ ਪੋਟਲੀਆਂ ਨੇ। ਉਸ ਤੋਂ ਪਹਿਲਾਂ ਉਹ ਬਾਬੇ ਨੂੰ ਪੁੱਛ ਲੈਂਦਾ ਹੈ ਪਹਿਲੀਆਂ ਦੋ ਪੋਟਲੀਆਂ ਦੇ ਵਿੱਚ ਵੀ ਇਹਦੇ ਵਿੱਚ ਕਿਹੜੇ ਸਿੱਕੇ ਨੇ। ਪਹਿਲੀ ਪੋਟਲੀ ਦੇ ਵਿੱਚ ਕਹਿੰਦਾ ਹੈ ਵੀ ਉਹ ਤਾਂਬੇ ਦੇ ਸਿੱਕੇ ਨੇ ਅਤੇ ਦੂਸਰੀ ਦੇ ਵਿੱਚ ਕਹਿੰਦਾ ਚਾਂਦੀ ਦੇ ਸਿੱਕੇ ਨੇ। ਉਹ ਤੀਸਰੀ ਪੋਟਲੀ ਵੀ ਫੜ ਲੈਂਦਾ ਫਿਰ, ਪਰ ਉਹ ਦੱਸਦਾ ਨਹੀਂ ਹੈਗਾ ਜਿਹੜਾ ਬਾਬਾ ਹੁੰਦਾ ਵੀ ਤੀਸਰੀ ਪੋਟਲੀ ਦੇ ਵਿੱਚ ਕੀ ਹੈ, ਜਿਹੜਾ ਭਿਖਾਰੀ ਹੁੰਦਾ। ਤਾਂ ਉਸ ਤੋਂ ਬਾਅਦ ਜਦੋਂ ਉਹ ਪਹਾੜ ਦੇ ਉੱਪਰ ਚੜ੍ਹਨ ਲੱਗਦਾ, ਰਾਹੁਲ ਨਾਂ ਦਾ ਲੜਕਾ ਹੁੰਦਾ ਜਿਹੜਾ, ਤਾਂ ਉਹਦੇ ਮਨ ਦੇ ਵਿੱਚ ਗਲਤ ਵਿਚਾਰ ਆ ਜਾਂਦੇ ਨੇ। ਸਾਰੀ ਉਮਰ ਉਹਨੇ ਇਮਾਨਦਾਰੀ ਨਾਲ ਕੰਮ ਕੀਤਾ ਹੁੰਦਾ, ਇਮਾਨਦਾਰੀ ਕਰਕੇ ਹੀ ਉਹ ਦੂਸਰੇ ਪਾਸੇ ਸੇਠ ਦੀ ਨੌਕਰੀ ਛੱਡ ਕੇ ਆਇਆ ਹੁੰਦਾ। ਪਰ ਉਸ ਤੋਂ ਬਾਅਦ ਉਹਦੇ ਚੜ੍ਹਦੇ ਚੜ੍ਹਦੇ ਮਨ ਦੇ ਵਿੱਚ ਖਿਆਲ ਆ ਜਾਂਦਾ ਵੀ ਪਹਿਲੀ ਪੋਟਲੀ ਦੇ ਵਿੱਚ ਵੀ ਤਾਂਬੇ ਦੇ ਸਿੱਕੇ ਅਤੇ ਦੂਜੀ ਦੇ ਵਿੱਚ ਚਾਂਦੀ ਦੇ, ਸ਼ਾਇਦ ਤੀਸਰੀ ਪੋਟਲੀ ਜਿਹੜੀ ਹੌਲੀ ਜਿਹੀ ਹੈ ਇਹਦੇ ਵਿੱਚ ਸੋਨੇ ਦੇ ਸਿੱਕੇ ਹੋਣਗੇ। ਤਾਂ ਜਦੋਂ ਉਹਦੇ ਮਨ ਦੇ ਵਿੱਚ ਬੇਈਮਾਨੀ ਆ ਜਾਂਦੀ ਹੈ, ਬੁਰੇ ਖਿਆਲ ਆ ਜਾਂਦੇ ਨੇ, ਤਾਂ ਕੀ ਕਰਦਾ ਉਹ ਭੱਜ ਲੈਂਦਾ। ਉਹ ਤਿੰਨੇ ਪੋਟਲੀਆਂ ਲੈ ਕੇ ਭੱਜਿਆ ਭੱਜਿਆ ਇੰਨਾ ਜ਼ਿਆਦਾ ਭੱਜਦਾ ਹੈ ਤਾਂ ਉਹ ਘਰ ਤੱਕ ਪਹੁੰਚ ਜਾਂਦਾ। ਜਦੋਂ ਘਰੇ ਜਾ ਕੇ ਉਹ ਖੋਲ੍ਹ ਕੇ ਦੇਖਦਾ ਤਾਂ ਤਿੰਨੇ ਪੋਟਲੀਆਂ ਦੇ ਵਿੱਚੋਂ ਪੱਥਰ ਨਿਕਲਦੇ ਨੇ ਅਤੇ ਨਾਲ ਜਦੋਂ ਤੀਸਰੀ ਪੋਟਲੀ ਹੁੰਦੀ ਹੈ ਉਹਦੇ ਵਿੱਚੋਂ ਇੱਕ ਚਿੱਠੀ ਨਿਕਲਦੀ ਹੈ। ਉਹ ਬਜ਼ੁਰਗ ਨੂੰ ਪਤਾ ਹੁੰਦਾ ਵੀ ਹਾਂ, ਇਹ ਪੋਟਲੀ ਜਿਹੜੀ ਉਹ ਜੇ ਤਾਂ ਇਮਾਨਦਾਰ ਹੋਇਆ ਤਾਂ ਫਿਰ ਮੇਰੇ ਨਾਲ ਚੱਲੂਗਾ ਅਤੇ ਜੇ ਇਹ ਬੇਈਮਾਨ ਹੋਇਆ ਤਾਂ ਪੋਟਲੀਆਂ ਲੈ ਕੇ ਭੱਜੂਗਾ। ਤਿੰਨਾਂ ਪੋਟਲੀਆਂ ਦੇ ਵਿੱਚੋਂ ਪੱਥਰ ਨਿਕਲੇ, ਬੜਾ ਹੈਰਾਨ ਹੋਇਆ, ਫੁੱਟ ਫੁੱਟ ਕੇ ਰੋਣ ਲੱਗਿਆ ਉਹ। ਉਸ ਤੋਂ ਬਾਅਦ ਜਦੋਂ ਉਹਨੇ ਇੱਕ ਪਰਚੀ ਪੇਜ ਦੇਖਿਆ, ਇੱਕ ਪਰਚੀ 'ਤੇ ਲਿਖਿਆ ਹੋਇਆ ਸੀ ਵੀ ਪੁੱਤਰ, ਮੈਂ ਨਾਲ ਲੱਗਦੇ ਦੇਸ਼ ਦਾ ਰਾਜਾ, ਮੇਰੇ ਕੋਈ ਸੰਤਾਨ ਨਹੀਂ ਹੈਗੀ, ਵੀ ਮੈਂ ਤਾਂ ਆਪਣੇ ਗੱਦੀ ਦਾ ਜਿਹੜਾ ਵਾਰਿਸ ਹੈ ਉਹ ਲੱਭ ਰਿਹਾ ਸੀ ਵੀ ਜਿਹੜਾ ਕੋਈ ਇਮਾਨਦਾਰ ਹੋਵੇ ਅਤੇ ਮੇਰੀ ਪਰਜਾ ਨੂੰ ਖੁਸ਼ ਰੱਖ ਸਕੇ, ਮੇਰਾ ਜਿਹੜਾ ਰਾਜ ਭਾਗ ਹੈ ਉਹਨੂੰ ਅੱਗੇ ਚਲਾ ਸਕੇ। ਬੜਾ ਰੋਇਆ, ਬੜਾ ਵੇਲੇ ਨੂੰ ਪਛਤਾਇਆ ਵੀ ਤੂੰ ਵੀ ਬੇਈਮਾਨ ਨਿਕਲਿਆ, ਮੈਂ ਤੈਨੂੰ ਭਰੋਸਾ ਕਰਕੇ ਤੈਨੂੰ ਇਹ ਤਿੰਨੇ ਪੋਟਲੀਆਂ ਚੁਕਾਈਆਂ, ਜੇ ਸ਼ਾਇਦ ਤੂੰ ਇਹ ਪੋਟਲੀਆਂ ਲੈ ਕੇ ਨਾ ਭੱਜਦਾ ਤਾਂ ਅੱਜ ਨੂੰ ਤੂੰ ਉਸ ਦੇਸ਼ ਦਾ ਰਾਜਾ ਹੋਣਾ ਸੀ, ਰਾਜਗੱਦੀ ਦੇ ਉੱਤੇ ਬੈਠਣਾ ਸੀ ਤੈਨੇ। ਇਹ ਸੁਣ ਕੇ ਬੜਾ, ਪਰਚੀ ਤੋਂ ਪੜ੍ਹ ਕੇ ਬੜਾ ਰੋਇਆ ਉਹ ਰਾਹੁਲ ਨਾਂ ਦਾ ਲੜਕਾ, ਬਹੁਤ ਜ਼ਿਆਦਾ ਉਹਨੂੰ ਪਛਤਾਵਾ ਹੋਇਆ। ਸੋ ਇਹ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਵੀ ਕਦੇ ਵੀ ਆਪਣੀ ਇਮਾਨਦਾਰੀ ਨਹੀਂ ਛੱਡਣੀ ਚਾਹੀਦੀ ਹੈਗੀ। ਕੁਝ ਥੋੜ੍ਹੀਆਂ ਚੀਜ਼ਾਂ ਦੇ ਲਾਲਚ ਦੇ ਖਾਤਰ ਆਪਣੀ ਸ਼ਖਸੀਅਤ ਨੂੰ ਕਦੇ ਵੀ ਖਰਾਬ ਨਾ ਕਰੋ, ਕਦੇ ਵੀ ਕਿਸੇ ਚੀਜ਼ ਦੇ ਲਾਲਚ ਦੇ ਵਿੱਚ ਨਾ ਆਓ। ਜਿਹੋ ਜਿਹੇ ਤੁਸੀਂ ਇਮਾਨਦਾਰ ਹੈਗੇ ਹੋ ਉਹੋ ਜਿਹੇ ਬਣੇ ਰਹੋ। ਹੋ ਸਕਦਾ ਤੁਹਾਨੂੰ ਫਿਊਚਰ ਦੇ ਵਿੱਚ ਕਿੰਨਾ ਕੁ ਚੰਗਾ ਤੁਹਾਨੂੰ ਮਿਲ ਜਾਵੇ, ਤੁਹਾਡੇ ਕਿੰਨੇ ਕੁ ਪਰਮਾਤਮਾ ਤੁਹਾਡੇ ਖਜ਼ਾਨੇ ਆ ਜਿਹੜਾ ਭਰਪੂਰ ਕਰ ਦੇਵੇ। ਧੰਨਵਾਦ ਜੀ। ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।